ਇਹ ਨਹੀਂ ਕੰਮ ਕਰਨਾ ਵੇਖ
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਤੇ ਤਹਿਸੀਲ ਵੀ ਬਟਾਲਾ, ਮਨੀਸ਼ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ ਇੱਕ ਗੱਭਣ ਹੈ ਤੇ ਦੋ ਤਾਜ਼ੀਆਂ ਸੂਈਆਂ ਵਾ। ਇੱਕ ਤਾਜ਼ੀ ਸੂਈ ਆ, ਇੱਕ ਬੱਚੇ ਤੋਂ ਬਿਨਾਂ ਵਾ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਇਹਨਾਂ ਬਾਰੇ ਤੁਹਾਨੂੰ ਦੱਸਦੇ ਹਾਂ ਸਾਰਾ ਕੁਝ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ?
ਸਭ ਵਧੀਆ ਜੀ। ਵੇਖ ਗਿਆ ਉਦਣ ਵਾਲਾ ਮਾਲ ਫਿਰ?
ਹਾਂਜੀ, ਉਧਰ ਵਾਲਾ ਭਾਜੀ ਇੱਕ ਦੇ ਛੋਟ ਤੇ ਵੇਗੀ ਤੇ ਇੱਕ ਉਦਾਂ ਹੀ ਇੱਕੋ ਵੀਰ ਹੀ ਲੈ ਗਿਆ ਦੋਵੇਂ ਵੈਸੇ ਤੇ।
ਅੱਛਾ ਅੱਛਾ, ਠੀਕ ਹੈ, ਜੋੜਾ ਹੀ ਉਹੀ ਲੈ।
ਹਾਂਜੀ, ਬਾਕੀ ਉਦਾਂ ਉਸ ਤੋਂ ਬਾਅਦ ਵੀ ਵੇਖ ਗਈਆਂ ਮੱਛੀਆਂ ਦੋ, ਪਰਸੋਂ ਵੀ ਤੁਹਾਨੂੰ ਫੋਨ ਲਾਇਆ ਇਹਦੇ ਹੈਗੀਆਂ।
ਠੀਕ ਹੈ, ਠੀਕ ਹੈ।
ਹਾਂਜੀ, ਹੁਣ ਇਹ ਵੀ ਅੱਜ ਹੀ ਆਇਆ ਹਜੇ ਮਾਲ।
ਚਲੋ ਇਹ ਕਿ ਹੁਣ ਬਾਜ਼ਾਰ ਵੀ ਵਧੀਆ ਚੱਲਣ ਦਿਆ ਵਾ, ਗਾਹਕ ਵੀ ਕਾਫੀ ਆ ਹੁਣ।
ਹਾਂਜੀ ਹਾਂਜੀ।
ਤੇ ਨਾਮ ਦੱਸ ਦਿਓ ਕਰੇ।
ਨਾਮ ਮੇਰਾ ਭਾਜੀ ਮਨੀਸ਼ ਜੀ, ਸ਼ਹਿਰ ਆਪਣਾ ਬਟਾਲਾ, ਤਹਿਸੀਲ ਵੀ ਬਟਾਲਾ ਜੀ, ਜ਼ਿਲ੍ਹਾ ਗੁਰਦਾਸਪੁਰ ਜੀ।
ਹਾਂਜੀ, ਠੀਕ ਹੈ,
ਮੋਬਾਈਲ ਨੰਬਰ ਹੈ ਤਿਰਾਸੀ ਸੱਠ ਦਸ ਹਜ਼ਾਰ ਅਠਾਨਵੇਂ, ਇਸੇ ਨੰਬਰ ਤੇ WhatsApp ਚੱਲਦਾ।
ਠੀਕ ਹੈ।
ਹਾਂਜੀ ਹਾਂਜੀ, ਇਹ ਤੋਂ ਕਰ ਲਓ ਭਾਜੀ।
ਤੇ ਸ਼ੁਰੂਆਤ ਤਾਜ਼ੀ ਸੂਈ ਤੋਂ ਕਰ ਲਈਏ ਫਿਰ? ਅੱਜ ਹੀ ਸੂਈ ਜਾਂਦੀ ਆ?
ਇਹ ਭਾਜੀ ਰਾਤ ਦੀ ਸੂਈ ਜਗ੍ਹਾ।
ਠੀਕ ਹੈ, ਰਾਤ ਦੀ ਸੂਈ ਆ, ਦੇਖ ਸਕਦੇ ਜੀ ਉਤਰਾ ਹੀ ਆ। ਤੇ ਆਹ ਬੱਚਾ ਜੀ ਜਿਹੜਾ ਇਹਦਾ ਕੀ ਜੇ ਮਗਰ?
ਹਾਂਜੀ, ਮੇਲ ਕਾਫ ਜੀ, ਵੱਛਾ ਜੀ ਮਗਰ ਜੀ।
ਵੱਛਾ ਜੇ ਮਗਰ। ਤੇ ਥਣ ਇਹਦੇ ਦੇਖ ਸਕਦੇ ਜੇ, ਇੱਕੋ ਜਿਹੇ ਗੈਪ ਤੇ ਇੱਕੋ ਜਿਹੇ ਸਾਈਜ਼ ਦੇ ਚਾਰੇ ਥਣ। ਕਿੰਨਵਾਂ ਸੂਆ ਵੀਰ ਜੀ ਇਹਦਾ?
ਸੂਆ ਭਾਜੀ ਪਹਿਲਾਂ ਹੀ ਸੂਈ ਜੀ ਬੱਚੀ, ਪਹਿਲਾ ਸੂਆ ਸੂਈ ਹੈ।
ਅੱਛਾ, ਪਹਿਲਾਂ ਹੀ ਸੂਆ ਸੂਈ ਆ। ਠੀਕ ਹੈ।
ਹਾਂਜੀ,
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਭਾਜੀ ਹਜੇ ਤੇ ਵੇਖੋ ਤਾਜੀ ਸੂਈ ਹੈ ਤੇ ਧਾਰਾਂ ਹੀ ਵੱਜੀਆਂ ਹਨਾ।
ਅੱਛਾ,
ਆਪਾਂ ਐਵੇਂ ਕਹਿ ਦਈਏ ਅਸਲ ਬਾਰਾਂ ਕਿਲੋ ਤਿਆਰ ਆ, ਪੰਦਰਾਂ ਕਿਲੋ ਤਿਆਰ ਆ। ਦੁੱਧ ਪੰਦਰਾਂ ਤੋਂ ਬਾਹਰ ਚ ਵਾਜੂਗੀ ਵੱਛੀ, ਪੰਦਰਾਂ ਚ ਵਾਜੇ, ਵੀਹ ਚ ਵਾਜੇ, ਅਗਲੇ ਦੀ ਸੇਵਾ ਕਿਸੇ ਦੀ।
ਠੀਕ ਹੈ, ਠੀਕ, ਆਪਣੀ ਸੇਵਾ ਤੇ ਹਨਾ।
ਹਾਂ, ਦੁੱਧ ਸੇਵਾ ਤੇ, ਕਿਉਂਕਿ ਹਜੇ ਤਾਜੀ ਸੂਈ ਹੈ, ਹਜੇ ਧਾਰਾਂ ਵੱਜਣੀਆਂ।
ਚਵਾ ਚਵੋ ਓਕੇ ਨਿਕਲਿਆ ਪੂਰਾ?
ਚਵਾ ਵਧੀਆ ਮਾਰ ਕੇ ਧਾਰਾਂ ਦਿਖਾ ਦਿੰਦੇ ਤੁਹਾਨੂੰ।
ਦਿਖਾ ਹੀ ਦਿਓ ਇੱਕ ਵਾਰੀ, ਪਤਾ ਲੱਗ ਜਾਊ ਕਿ ਓਲ ਓਲ ਤਾਂ ਨਹੀਂ ਕਰ।
ਹਾਂ, ਇੱਦਾਂ ਤੁਹਾਨੂੰ ਦਿਖਾ ਦਿੰਦਾ, ਠੰਡੀ ਧੀਰੀ ਬਹੁਤ ਜ਼ਿਆਦੀ ਹੈ।
ਠੀਕ ਹੈ, ਦਿਖਾ ਦਿਓ ਇਸ ਤਰ੍ਹਾਂ ਹੀ ਕਿ ਦੋ ਦੋ ਧਾਰਾਂ।
ਚਲੋ ਮਾੜਾ ਜਿਹਾ ਪਾਣੀ ਮਾਰ ਲਈਏ ਲੋਕ।
ਬਾਕੀ ਹੈਗੀ ਬਿਲਕੁਲ ਠੰਡੀ ਧੀਰੀ ਆ ਜਿਹੜੀ, ਕੋਈ ਔਲ ਨਹੀਂ, ਕੋਈ ਕੁਝ ਨਹੀਂ। ਇਸੇ ਕਰਕੇ ਤੁਹਾਨੂੰ ਬਹਿ ਕੇ ਦਿਖਾਉਂਦੇ ਆ।
ਆ ਦੇ ਦਿਖਾ ਦਿਓ ਧਾਰਾਂ।
ਅਜੇ ਆ ਪਿੱਛੇ ਉਸ ਤਰ੍ਹਾਂ ਹੀ ਦੇਖ ਸਕਦੇ ਸਾਰੀ, ਅੱਜ ਹੀ ਸੂਈ ਹੈ।
ਧਾਰ ਬਹੁਤ ਵਧੀਆ ਪੋਲੀ ਤੇ ਮੋਟੀ ਧਾਰਾਂ ਦੀ।
ਠੀਕ ਹੈ ਜੀ। ਬਾਕੀ ਜਿਸ ਤਰ੍ਹਾਂ ਜਿਸ ਤਰ੍ਹਾਂ ਚਵਾਈਆਂ ਹੋਈਆਂ, ਉਸ ਤਰ੍ਹਾਂ ਉਸ ਤਰ੍ਹਾਂ ਜਿਹੜਾ ਇਹਨੇ ਭਲਾ ਹੈਗੀਆਂ ਜੇ ਹਵਾਨੇ ਤੇ।
ਹਜੇ ਥੋੜੀ ਜਿਹੀ ਭਾਲੇ ਆ। ਹੂੰ ਬਾਕੀ ਧਾਰਾਂ ਸਾਰੀਆਂ ਸਾਫ਼ ਆ, ਵਧੀਆ ਧਾਰਾਂ।
ਠੀਕ ਹੈ,
ਹਾਂ ਲਓ।
ਠੀਕ ਹੈ ਜੀ, ਸਾਰੀਆਂ ਸਾਫ਼ ਧਾਰਾਂ ਵਾ ਜਿਹੜੀਆਂ। ਚਲੋ ਤੋਰੋ ਹਾਂ ਵੀਰ ਜੀ ਇੱਕ ਵਾਰੀ ਨੂੰ ਫਿਰ। ਬਾਕੀ ਕੋਈ ਔਲ ਨਹੀਂ ਆ, ਠੰਡੀ ਧੀਰੀ ਆ ਜਿਹੜੀ ਪੂਰੀ।
ਠੰਡੀ ਧੀਰੀ ਬਹੁਤ ਜ਼ਿਆਦੀ, ਫੇਸ ਕੁਆਲਿਟੀ ਚੈੱਕ ਕਰੋ ਜੀ ਵੱਛੀ, ਬੋਦੀ ਵਾਲੀ ਵੈੜ ਆ।
ਠੀਕ ਹੈ ਜੀ, ਤੋਰ ਦਿਓ ਇੱਕ ਵਾਰੀ।
ਦੇ ਸਕਦੇ ਨਵਾਲੀ ਨਹੀਂ ਅਸਲ ਤਾਜੀ ਸੂਣ ਕਰਕੇ ਤੇ ਚਮਕ ਬਹੁਤ ਹੁੰਦੀ ਹੈ।
ਠੀਕ ਹੈ ਜੀ।
ਵਜਨ ਵਾਲੀ ਹੈ।
ਬਿਲਕੁਲ ਕੰਪੈਕਟ ਜਿਹਾ ਹਵਾਨਾ ਤਿਆਰ ਕੀਤਾ ਵਾ ਇਹਨੇ। ਲੈ ਜਾ। ਬਾਕੀ ਮਗਰ ਇਹਦੇ ਵੱਛਾ ਹੈ।
ਤਾਜੀ ਸੂਈ ਵੇਲੋਂ ਕੋਈ ਲੱਪਾ ਲੁੱਪਾ ਨਹੀਂ, ਚਾਰੂ ਬਹੁਤ ਜ਼ਿਆਦੀ ਹੈ ਵੱਛੀ। ਜਿੱਥੇ ਮਰਜ਼ੀ ਖਿਲਾਰ ਕੇ ਵੱਛੀ ਦੇ ਥੱਲੇ ਬਹਿ ਜਾਓ, ਇਹ ਨਹੀਂ ਕਿ ਵੱਛੀ ਲੱਤ ਮਾਰ ਦੂਗੀ ਗੱਲ।
ਠੀਕ ਹੈ, ਠੀਕ ਹੈ,
ਪੂਰੀ ਠੰਡੀ ਧੀਰੀ ਗੱਲ। ਪਹਿਲਾ ਸੂਆ ਸੂਈ ਆ, ਕੋਈ ਔਲ ਨਹੀਂ ਵੱਛੀ ਨੂੰ।
ਲੈ ਜਾ ਫਿਰ। ਤੇ ਮੁੱਲ ਵੀਰ ਜੀ ਫਿਰ ਇਹਦਾ?
ਮੁੱਲ ਤੇ ਜੇ ਇਸ ਹਿਸਾਬ ਨਾਲ ਬਾਜ਼ਾਰ ਚੱਲਣ ਡਿਆ, ਅਸੀਂ ਕਹਿੰਦੇ ਸੱਠ ਪੈਂਹਠ ਹੀ ਕਰ ਲਈਏ ਇਹਦਾ ਵੀ।
ਅੱਛਾ,
ਮੁੱਲ ਤੁਹਾਨੂੰ ਪਤਾ ਹਰਪ੍ਰੀਤ ਜੀ ਜਾਇਜ਼ ਹੀ ਕਰਾਂਗੇ।
ਕਿੰਨਾ?
ਮੁੱਲ ਤੇ ਤਾਂ ਜਿੰਨਾ ਮਰਜ਼ੀ ਕਰਾਈਏ, ਭਾਵੇਂ ਪੰਜਾਹ ਕਰ ਲਈਏ, ਪਚਵੰਜਾ ਕਰ ਲਈਏ, ਸੰਤਾਲੀ ਹਜ਼ਾਰ ਦੀ ਦੇ ਦਾਂਗੇ।
ਅੱਛਾ, ਸੰਤਾਲੀ ਹਜ਼ਾਰ ਦੀ ਦੇ ਦੋਗੇ, ਖੁੱਲ੍ਹਾ ਹੀ ਕਰ ਦੋਗੇ?
ਹਾਂਜੀ, ਮਾਨਤਾਨ ਕਰ ਦਾਂਗੇ ਉਹ 'ਚੋਂ ਵੀ। ਛਿਆਲੀ ਦੀ ਦੇ ਦਾਂਗੇ ਹਰਪ੍ਰੀਤ ਜੀ।
ਠੀਕ ਹੈ।
ਹਾਂਜੀ, ਫੋਨ ਲਾਵੇ ਤੁਹਾਨੂੰ ਪਤਾ ਮੋੜੀ ਦਾ ਨਹੀਂ, ਹਰ ਵਾਰੀ ਇਹੋ ਹੀ ਹੁੰਦੀ ਸਾਡੀ ਬੇਨਤੀ ਕਿ ਮਾਲ ਮੁੱਲ ਲਾਇਓ।
ਬਾਕੀ ਚਲੋ ਕੋਈ ਫੋਨ ਲਾਵੇ, ਠੀਕ ਹੈ, ਕੋਈ ਵੈਟ ਦੇ ਹਿਸਾਬ ਨਾਲ ਮੁੱਲ ਲਾਵੇ ਤੇ ਬਾਕੀ ਸੌਦਾ ਆਪੇ ਮੌਕੇ ਤੇ ਹੋ ਜਾਊਗਾ।
ਬਾਕੀ ਵਹਿੜ ਵੇਖ ਲਓ, ਪੂਰੀ ਸਿੱਧੀ ਸਿੱਧੀ ਆ। ਹਾਂਜੀ, ਰਾਜੀ ਰੂਜੀ ਚੌੜੀ ਆ ਪੂਰੀ, ਤੇ ਲੇਵਾ ਵੇਖੋ ਕਿੱਡਾ ਸੋਹਣਾ ਲੇਵਾ ਇਹਦਾ, ਕੰਪੈਕਟ ਜਿੱਦਾਂ ਫਾਰਮ ਵਾਲਾ ਹੁੰਦਾ ਨਾ, ਫਿਕਸ ਲੇਵਾ।
ਠੀਕ ਹੈ ਜੀ।
ਹਾਂਜੀ
ਤੇ ਹੁਣ ਇੱਕ ਆ ਗੱਬਨ ਜੇ
ਹਾਂਜੀ, ਇਹ ਗੱਭਣ
ਤੋਰ ਹਾਂ ਫਿਰ ਇਹਨਾਂ ਵੀ ਇੱਕ ਵਾਰੀ। ਇਹ ਕਿੰਨਾ ਕੁ ਤਰ੍ਹਾਂ ਦੁੱਧ ਚਵਾਈ ਜਾਊਗੀ?
ਇਹ ਭਾਜੀ ਪਹਿਲੇ ਸੂਬੇ ਦਾ ਵੀਹ ਕਿਲੋ ਦਾ ਰਿਕਾਰਡ ਆ। ਵਹਿੜ ਵੇਖੋ ਤੁਸੀਂ, ਪੂਰੀ ਫੈਸ਼ਨ ਵਾਲੀ ਵੱਛੀ ਜੀ, ਬਹੁਤ ਵਧੀਆ।
ਅੱਛਾ, ਪੂਰੇ ਤਰ੍ਹਾਂ ਕੱਦ ਕਾਠ ਦੀ ਜਿਹੜੀ ਚੰਗੀ ਆ, ਵੱਡੇ ਕੱਦ ਕਾਠ ਦੀ ਆ। ਅਜੇ ਦਿਨ ਲੈ ਜਾਊਗੀ ਉਸ ਤਰ੍ਹਾਂ
ਦਿਨ ਭਾਜੀ ਪੰਦਰਾਂ ਖੜਦੀ ਜੀ।
ਪੰਦਰਾਂ ਦਿਨ ਅਜੇ ਕੱਚੀ ਆ।
ਵੱਛੀ ਚੰਗੇ ਘਰੋਂ ਆਈ ਹੈ, ਦੁੱਧ ਚੰਗਾ ਚੋਊਗੀ, ਠੰਡੀ ਸੀਲ ਇਹ ਵੀ ਬਹੁਤ ਜ਼ਿਆਦੀ ਜੇ,
ਠੀਕ। ਇਹ ਢਿੱਲਾ ਢੁੱਲਾ ਹਵਾਨੇ 'ਚ ਪੂਰਾ ਕੰਪੈਕਟ ਜਿਹਾ ਹਵਾਨਾ ਇਹਨੇ ਤਿਆਰ ਕਰਨਾ ਵਾ।
ਢਿੱਲਾਂ ਬਹੁਤ ਜ਼ਿਆਦੀਆਂ ਤੇ ਕੱਦ ਵਜਨ ਹੀ ਦੇਖ ਲਓ ਇਹਦਾ ਕਿੱਡਾ, ਫੇਸ ਵੇਖੋ ਇਹਦਾ ਵੱਛੀ ਦਾ।
ਠੀਕ ਹੈ ਜੀ। ਬਾਕੀ ਥਣ ਵੀ ਪੂਰੇ ਗੈਪ ਤੇ ਲੱਗਾ ਵਾ ਤੇ ਬੋਡੀ ਦੀ ਸ਼ਾਈਨ ਬੜੀ ਪਿਆਰੀ ਹੈ ਇਹਦੀ। ਲੈ ਜਾ ਵੀਰ ਜੀ।
ਹਾਂਜੀ, ਹੁਣੇ ਆਇਆ ਮਾਲ। ਬਾਕੀ ਚਾਰੂ ਬਹੁਤ ਜ਼ਿਆਦੀ ਜੀ, ਤੂੜੀ ਚਾਹੀਦੀ ਤੇ ਤੂੜੀ ਖਾ ਲਈ।
ਠੀਕ ਹੈ। ਅਜੇ ਪੂਰਾ ਹਵਾਨਾ ਜਿਹੜਾ ਇਹਨੇ ਤਿਆਰ ਕਰਨਾ ਵਾ।
ਥਣ ਦੀ ਕੁਆਲਿਟੀ ਬਹੁਤ ਚੰਗੀ ਹੈ ਵੱਛੀ ਦੀ। ਅੱਜ ਲੇਵਾ ਭਰੇਗੀ ਆਪਣੇ ਦਿਨਾਂ ਤੇ ਆਏਗੀ, ਦੱਸੇਗੀ ਮੈਂ ਚੀਜ਼ ਕੀ ਤਿਆਰ ਹੋਈ।
ਠੀਕ ਹੈ ਜੀ।
ਵੀਹ ਪਲੱਸ ਦੁੱਧ ਚਵਾ ਦੇਗੀ।
ਤੇ ਇਹਦਾ ਮੁੱਲ?
ਇਹਦਾ ਹਰਪ੍ਰੀਤ ਜੀ, ਇਹ ਵੱਛੀ ਥੋੜੀ ਕੱਚੀ ਪੰਦਰਾਂ ਕੁ ਦਿਨ ਦੀ ਹਨਾ, ਤੇ ਰੇਟ ਇਹਦਾ ਫੋਨ ਤੇ ਕਰ ਲਾਂਗੇ ਜੇ ਕੋਈ ਵੀਰ ਲੈਣੀ ਚਾਹੂਗਾ ਤੇ ਉਸ ਹਿਸਾਬ ਨਾਲ ਰੇਟ ਕਰ ਲਾਂਗੇ, ਨਹੀਂ ਤੇ ਫਿਰ ਸਾਂਭ ਕੇ ਵੱਛੀ ਤੁਹਾਨੂੰ ਪਤਾ ਤਿਆਰ ਕਰਕੇ ਰੇਟ ਪਾਵਾਂਗੇ।
ਅੱਛਾ, ਠੀਕ ਹੈ,
ਰੇਟ ਤੁਹਾਨੂੰ ਪਤਾ ਜੈਨੂਅਨ ਹੁੰਦੇ, ਨਹੀਂ ਕਿ ਫੋਨ ਤੇ ਕਰਨੇ ਬਹੁਤ ਜ਼ਿਆਦਾ ਮੰਗ ਲੈਣੇ।
ਠੀਕ ਹੈ ਜੀ। ਇਹ ਕਿ ਹੁਣ ਦਾ ਹੁਣ ਦੇ ਹਿਸਾਬ ਨਾਲ।
ਹਾਂ, ਤੁਹਾਨੂੰ ਵੀ ਪਤਾ ਹੀ ਅਸੀਂ ਕਿੰਨੇ ਇਦਾਂ ਹੀ ਵੇਚੇ ਨੇ, ਪਰ ਇਹ ਆ ਕਿ ਚਲੋ ਹਜੇ ਗ- ਕੱਚਾ ਡੰਗਰ ਹੁੰਦਾ ਨਾ, ਥੋੜਾ ਜਿਹਾ ਉਸ ਹਿਸਾਬ ਨਾਲ ਹੋ ਜਾਂਦਾ।
ਠੀਕ ਆ, ਠੀਕ ਹੈ ਜੀ।
ਹਾਂਜੀ
ਤੇ ਹੁਣ ਆ ਗਈ ਆਪਣੇ ਕੋਲ ਸੂਈ ਸਵਾਈ, ਇਹ ਬੱਚੇ ਤੋਂ ਬਿਨਾਂ ਜੇ?
ਹਾਂਜੀ ਭਾਜੀ, ਇਹ ਤੋਂ ਇੱਕ ਮਹੀਨਾ ਕੋਈ ਚਾਰ ਪੰਜ ਦਿਨ ਹੋ ਗਏ ਸੂਈ ਨੂੰ, ਬੱਚਾ ਨਹੀਂ ਹੈਗਾ ਹੈਗਾ ਜੇ।
ਅੱਛਾ, ਠੀਕ ਆ,
ਤੇ ਦੁੱਧ ਇਹਦੇ ਕੋਲ ਬਾਰਾਂ ਕਿਲੋ ਦੀ ਗਰੰਟੀ ਤੇ ਆਈ ਹੈ, ਗਿਆਰਾਂ ਕਿਲੋ ਦੀ ਆਪਾਂ ਗਰੰਟੀ ਦੇਵਾਂਗੇ ਵੱਛੀ ਦੀ।
ਠੀਕ ਹੈ ਜੀ।
ਥਣ ਲੇਵਾ ਦਿਖਾ ਦਿਓ ਵੱਛੀ ਦਾ, ਦੁੱਧ ਵਾਲੀ ਹੈ,
ਬਾਕੀ ਆਹ ਦੇਖ ਸਕਦੇ ਹਵਾਨੇ ਤੇ ਨਾੜਾਂ ਵੀ ਤੇ ਗੁਲਾਬੀ ਰੰਗ ਦਾ ਹਵਾਨਾ, ਗੁਲਾਬੀ ਰੰਗ ਦੇ ਥਣ ਆ। ਤੋਰੋ ਹਾਂ ਫਿਰ।
ਬਹੁਤ ਵਧੀਆ ਚਵਾ ਚੂ ਹੈ।
ਠੰਡੀ ਧੀਰੀ ਆ ਵੀ ਪੂਰੀ।
ਹਾਂਜੀ,
ਗਿਆਰਾਂ ਬਾਰਾਂ ਲੀਟਰ ਦੁੱਧ ਜਿਹੜਾ ਕਹਿੰਦੇ ਕਿ ਇਹਦੇ ਕੋਲ ਹੈਗਾ ਹੈ। ਬਾਕੀ ਸੂਈ ਸਵਾਈ ਹੈ, ਕੋਈ ਵੀਰ ਆਪਣੀ ਦੋ ਟਾਈਮ ਚੋ ਕੇ ਲੈ ਜੇ।
ਲੇਵਾ ਲੂਵਾ ਦਿਖਾ ਦੋ, ਨਾੜਾਂ ਦੋਨਾਂ ਪਾਸੇ ਬਹੁਤ ਮੋਟੀਆਂ ਲੇਵੇ ਤੇ।
ਠੀਕ ਹੈ ਜੀ। ਤੇ ਇਹਦਾ ਮੁੱਲ?
ਇਹ ਤਾਂ ਮੁੱਲ ਵੇਖੋ ਜੀ, ਬੱਚਾ ਹੈ ਨਹੀਂ, ਬੱਚਾ ਹੁੰਦਾ ਵੱਛੀ ਪੰਤਾਲੀ ਛਿਆਲੀ ਹਜ਼ਾਰ ਦੀ ਆ।
ਹਾਂਜੀ।
ਹਾਂਜੀ, ਹੁਣ ਇਹ ਜਿਹੜੀ ਦੇ ਹੀ ਦੇਣੀ ਆ, ਉਹਦਾ ਮੁੱਲ ਤਾਂ ਭਾਵੇਂ ਪੈਂਤੀ ਹਜ਼ਾਰ ਕਰ ਲਈਏ, ਬੱਤੀ ਹਜ਼ਾਰ ਦੀ ਦੇ ਦਾਂਗੇ।
ਅੱਛਾ, ਬੱਤੀ ਹਜ਼ਾਰ ਦੀ, ਤੇ ਵਿੱਚੋਂ ਮਾਨਤਾਨ ਖੁੱਲਾ ਹੋ ਜਾਊਗਾ।
ਹਾਂਜੀ, ਕਰ ਦਾਂਗੇ, ਹਜ਼ਾਰ ਰੁਪਇਆ ਹੋਰ ਛੱਡ ਦਾਂਗੇ।
ਠੀਕ ਹੈ ਜੀ।
ਹਾਂਜੀ, ਬਾਕੀ ਵੈੜ ਚੰਗੀ ਆ ਹਰਪ੍ਰੀਤ ਜੀ, ਤੁਹਾਨੂੰ ਪਤਾ ਅਸੀਂ ਚਲੋ ਨਾਂ ਨਹੀਂ ਲੈਣਾ ਚਾਹੀਦਾ, ਆਪਾਂ ਗਲਤ ਕੰਮ ਨਹੀਂ ਕਰਦੇ।
ਠੀਕ ਹੈ।
ਵੱਛੀ ਇਦਾਂ ਆਈ ਹੈ ਤੇ ਆਪਾਂ ਇਦਾਂ ਹੀ ਦੇਣੀ ਕਹਿ ਕੇ। ਹਾਂਜੀ, ਤੁਹਾਨੂੰ ਵੀ ਪਤਾ ਵੱਛੀ ਰੁਪਈਆਂ ਦੀ ਆ।
ਠੀਕ ਹੈ। ਹਾਂਜੀ ਹਾਂਜੀ।
ਹਾਂਜੀ, ਸੱਚ ਦੱਸ ਕੇ ਦੇਣੀ ਹੈ, ਕਿਸੇ ਵੀਰ ਨੂੰ ਚੰਗੀ ਲੱਗਦੀ ਹੈ।
ਆਹੋ, ਜਿਸ ਤਰ੍ਹਾਂ ਪਿੱਛੋਂ ਆਈ ਉਸ ਤਰ੍ਹਾਂ ਹੀ ਆ।
ਹਾਂਜੀ, ਚੰਗੀ ਲੱਗਦੀ ਮੇਰਾ ਵੀਰ ਜਿਹੜਾ ਮਰਜ਼ੀ ਲੈ ਜਾਏ, ਆਪਣੀ ਦੋ ਡੰਗ ਤਸੱਲੀ ਕਰਕੇ ਚੋਵੇ ਸਾਡੇ ਘਰੇ।
ਠੀਕ ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਸਮਝਣਾ ਵੇਖ ਕੇ ਪਸੰਦ ਕਰਕੇ ਤਸੱਲੀ ਕਰਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।